ਫਸਲਾਂ ਅਸੀਂ ਬੀਜਦੇ ਹਾਂ, ਉਹਨਾਂ ਫਸਲਾਂ ਦੇ ਲਾਹੇਮੰਦ ਰੇਟ ਸਾਨੂੰ ਮਿਲਣੇ ਚਾਹੀਦੇ ਆ। ਕਿਸਾਨਾਂ ਮਜ਼ਦੂਰਾਂ ਦਾ ਜਿਹੜਾ ਕਰਜ਼ਾ ਉਹ ਖਤਮ ਕੀਤਾ ਜਾਣਾ ਚਾਹੀਦਾ। ਸਵਾਲ ਸਰਕਾਰਾਂ ਤੋਂ ਹੋਣਾ ਚਾਹੀਦਾ ਵੀ ਉਹ ਕਿੰਨਾ ਚਿਰ ਸਾਨੂੰ ਹੈੱਡਕੁਆਟਰਾਂ ਤੇ ਬਹਾਲਣਗੇ, ਅਸੀਂ ਓਨਾ ਚਿਰ ਬੈਠਾਂਗੇ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ Punjab ਵੱਲੋਂ ਸੂਬਾ ਜਨਰਲ ਸਕੱਤਰ ਸਰਵਣ ਸਿੰਘ ਪੰਧੇਰ ਦੀ ਅਗਵਾਈ ਵਿੱਚ ਡੀਸੀ ਦਫ਼ਤਰਾਂ ਵਿੱਚ ਲਗਾਏ ਗਏ ਲੰਬੇ ਸਮੇਂ ਤੋਂ ਮੋਰਚਿਆਂ ਦੇ ਚੌਥੇ ਦਿਨ ਦੇਸ਼ ਭਰ ਵਿੱਚ 18 ਜਗ੍ਹਾ ਤੇ ਪੀਐਮ ਮੋਦੀ ਅਤੇ ਭਗਵੰਤ ਮਾਨ ਸਰਕਾਰ ਦੇ ਪੁਤਲੇ ਫੂਕ ਕੇ ਵਿਰੋਧ ਪ੍ਰਦਰਸ਼ਨ ਕੀਤਾ ਗਿਆ। ਸੂਬਾ ਆਗੂ ਦੀ ਅਗਵਾਈ ਵਿੱਚ ਡੀਸੀ ਦਫ਼ਤਰ ਅੰਮ੍ਰਿਤਸਰ ਵਿੱਚ ਚੱਲ ਰਹੇ ਮੋਰਚੇ ਵਿੱਚ ਸੂਬਾ ਜਨਰਲ ਸਕੱਤਰ ਸਰਵਣ ਸਿੰਘ ਪੰਧੇਰ ਦੀ ਅਗਵਾਈ ਵਿੱਚ ਵੱਡੇ ਪੱਧਰ ਤੇ ਇਕੱਠ ਨੇ ਮੋਦੀ ਤੇ Punjab ਸਰਕਾਰ ਸਮੇਤ ਲਖੀਮਪੁਰ ਖੀਰੀ ਹੱਤਿਆਕਾਂਡ ਦੇ ਸਾਜ਼ਿਸ਼ਕਰਤਾ ਅਜੇ ਮਿਸ਼ਰਾ ਟੋਨੀ ਦਾ ਪੁਤਲਾ ਵੀ ਫੂਕਿਆ। ਇਸ ਮੌਕੇ ਬੋਲਦਿਆਂ ਆਗੂਆਂ ਨੇ ਦੱਸਿਆ ਕਿ Punjab ਸਰਕਾਰ ਨੇ ਪ੍ਰੀਪੇਡ ਮੀਟਰ ਲਗਾਉਣ ਦਾ ਆਗਾਜ਼ ਕਰਨ ਦਾ ਅਭਿਆਨ ਸ਼ੁਰੂ ਕੀਤਾ ਹੈ, ਜੋ ਕਿ ਗਰੀਬ ਲੋਕਾਂ ਦੀ ਜੇਬ ਉੱਤੇ ਡਾਕਾ ਮਾਰਨਾ ਹੈ ਅਤੇ ਜਥੇਬੰਦੀਆਂ ਨੇ ਸਰਕਾਰ ਦੇ ਇਸ ਕਦਮ ਦਾ ਵਿਰੋਧ ਵੀ ਕੀਤਾ। ਆਗੂਆਂ ਨੇ ਕਿਹਾ ਕਿ ਇੰਟਰਨੈਸ਼ਨਲ ਮਾਰਕੀਟ ਵਿੱਚ ਤੇਲ ਦੀਆਂ ਕੀਮਤਾਂ ਵਿੱਚ ਭਾਰੀ ਗਿਰਾਵਟ ਦੇ ਬਾਵਜੂਦ ਵੀ ਭਾਰਤ ਸਰਕਾਰ ਵੱਲੋਂ ਕੋਈ ਵੀ ਰਾਹਤ ਨਹੀਂ ਦਿੱਤੀ ਜਾ ਰਹੀ। ਇਸ ਤਰੀਕੇ ਨਾਲ ਆਮ ਲੋਕਾਂ ਨਾਲ ਸ਼ਰੇਆਮ ਧੋਖਾ ਹੈ, ਜਦੋਂ ਕਿ ਤੇਲ ਦੀਆਂ ਅੰਤਰਰਾਸ਼ਟਰੀ ਕੀਮਤਾਂ ਘਟੀਆਂ ਹੋਣ ਦੇ ਬਾਵਜੂਦ ਵੀ ਕੀਮਤਾਂ ਵਿੱਚ ਕੋਈ ਵੀ ਕਮੀ ਨਹੀਂ ਕੀਤੀ ਗਈ। ਉੱਥੇ ਹੀ ਆਗੂਆਂ ਨੇ ਇਹ ਵੀ ਕਿਹਾ, ਜੇਕਰ ਸਰਕਾਰ ਅੱਜ ਮਸਲਿਆਂ ਦਾ ਹੱਲ ਕਰਦੀ ਹੈ ਤਾਂ ਮੋਰਚੇ ਅੱਜ ਤੋਂ ਚੁੱਕੇ ਜਾ ਸਕਦੇ ਹਨ। ਨਾਲ ਹੀ ਆਗੂਆਂ ਨੇ ਇਹ ਵੀ ਕਿਹਾ ਕਿ ਜਥੇਬੰਦੀ ਐਮਐਸਪੀ ਦੀ ਗਾਰੰਟੀ ਕਾਨੂੰਨ, ਜੁਮਲਾ ਮੁਸ਼ਤਰਕਾ ਜ਼ਮੀਨ ਨੂੰ ਪੰਚਾਇਤੀ ਜ਼ਮੀਨਾਂ ਐਲਾਨਣ ਵਾਲਾ ਨੋਟੀਫਿਕੇਸ਼ਨ ਅਸੈਂਬਲੀ ਵਿੱਚ ਵਾਪਸ ਲਿਆ ਜਾਵੇ, ਆਬਾਦਕਾਰ ਕਿਸਾਨਾਂ ਮਜ਼ਦੂਰ ਨੂੰ ਜ਼ਮੀਨਾਂ ਦੇ ਪੱਕੇ ਮਾਲਕੀ ਹੱਕ ਦਿੱਤੇ ਜਾਣ, ਬਿਜਲੀ ਫੰਡ ਲਾਇਸੈਂਸ ਨਿਯਮ 2022 ਦਾ ਨੋਟੀਫਿਕੇਸ਼ਨ ਰੱਦ ਕੀਤਾ ਜਾਵੇ ਅਤੇ ਮਾਨ ਸਰਕਾਰ ਤੋਂ ਇਹ ਮੰਗ ਹੈ ਕਿ ਇਨ੍ਹਾਂ ਫੈਸਲਿਆਂ ਵਿਰੁੱਧ ਵਿਧਾਨ ਸਭਾ ਵਿੱਚ ਮਤਾ ਪਾਸ ਕਰੇ। ਅਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਸਾਲ ਦੇ 365 ਦਿਨ ਰੋਜ਼ਗਾਰ ਮੁਹੱਈਆ ਹੋਵੇ, ਰੁਕੇ ਹੋਏ ਮਨਰੇਗਾ ਬਕਾਏ ਤੁਰੰਤ ਜਾਰੀ ਕੀਤੇ ਜਾਣ, ਸਸਤੇ ਅਨਾਜ ਦੀ ਕੁਆਲਿਟੀ ਸੁਧਾਰੀ ਜਾਵੇ, ਬਹਿਬਲ ਕਲਾਂ ਅਤੇ ਕੋਟਕਪੂਰਾ ਕਤਲਕਾਂਡ ਦੇ ਦੋਸ਼ੀਆਂ ਨੂੰ ਫੜ ਕੇ ਸਜ਼ਾਵਾਂ ਦਿੱਤੀਆਂ ਜਾਣ।
ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸੂਬਾ ਜਨਰਲ ਸਕੱਤਰ ਬੋਲਦਾ। ਤੁਸੀਂ ਵੇਖ ਸਕਦੇ ਹੋ ਅਸੀਂ ਭਗਵੰਤ ਮਾਨ ਤੇ ਇਸ ਵੇਲੇ ਮੋਦੀ ਸਰਕਾਰ ਦੀ ਅਰਥੀ ਫੂਕੀ ਆ ਅੰਮ੍ਰਿਤਸਰ ਦੇ ਵਿੱਚ। ਇਸੇ ਤਰ੍ਹਾਂ 18 ਜ਼ਿਲ੍ਹਿਆਂ ਦੇ ਵਿੱਚ ਪੂਰੇ Punjab 'ਚ ਤੇ 9 ਜ਼ਿਲ੍ਹਿਆਂ ਵਿੱਚ ਪੱਕੇ ਮੋਰਚੇ ਲੱਗੇ ਹੋਏ ਆ। ਦੇਖੋ, ਅੱਜ ਜਿਹੜਾ ਕੱਲ ਹਾਈ ਕੋਰਟ ਨੇ ਸਟੇਅ ਲਾਇਆ ਜੁਮਲਾ ਮੁਸ਼ਤਰਕਾ ਮਾਲਕਨ ਜ਼ਮੀਨਾਂ ਤੇ, ਤੇ ਭਗਵੰਤ ਮਾਨ ਸਰਕਾਰ ਦਾ ਝੂਠ ਸਾਹਮਣੇ ਆ ਗਿਆ। ਕਿਸਾਨਾਂ ਦੀ ਅਖਲਾਕੀ ਤੌਰ ਤੇ ਜਿੱਤ ਹੋਈ ਆ ਵੀ ਇਹ ਕਿਤੇ ਸੁਪਰੀਮ ਕੋਰਟ ਦਾ ਫੈਸਲਾ ਵਾ, ਇਹ ਸੁਪਰੀਮ ਕੋਰਟ ਦਾ ਫੈਸਲਾ ਨਹੀਂ ਸੀ ਹੈਗਾ। ਸੋ ਜੁਮਲਾ ਮੁਸ਼ਤਰਕਾ ਤੇ ਜਿਹੜੀ ਲੈਂਡ ਐਕਟ ਵਿੱਚ ਸੋਧ ਕੀਤੀ ਆ, ਉਹਨੂੰ ਜਿਹੜਾ ਵਾ ਉਹ ਵਾਪਸ ਲਿਆ ਜਾਵੇ। ਇਸੇ ਤਰੀਕੇ ਨਾਲ ਕੌਮਾਂਤਰੀ ਮੰਡੀ ਦੇ ਵਿੱਚ ਕੱਚੇ ਤੇਲ ਦੀਆਂ ਕੀਮਤਾਂ ਬਹੁਤ ਘਟ ਗਈਆਂ, ਡੀਜ਼ਲ ਪੈਟਰੋਲ ਦੇ ਰੇਟ ਘਟਾਏ ਜਾਣੇ ਚਾਹੀਦੇ ਆ। ਕਿਸਾਨਾਂ ਮਜ਼ਦੂਰਾਂ ਦਾ ਜਿਹੜਾ ਕਰਜ਼ਾ ਉਹ ਖਤਮ ਕੀਤਾ ਜਾਣਾ ਚਾਹੀਦਾ।
ਬੇਰੁਜ਼ਗਾਰ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ, ਨਸ਼ੇ ਤੇ ਪੂਰੀ ਤਰ੍ਹਾਂ ਪਾਬੰਦੀ ਲਾਈ ਜਾਣੀ ਚਾਹੀਦੀ ਆ। ਇਹਦੇ ਨਾਲ ਨਾਲ ਜਿਹੜੇ ਫਸਲਾਂ ਅਸੀਂ ਬੀਜਦੇ ਹਾਂ, ਉਹਨਾਂ ਫਸਲਾਂ ਦੇ ਲਾਹੇਮੰਦ ਰੇਟ ਸਾਨੂੰ ਮਿਲਣੇ ਚਾਹੀਦੇ ਆ। ਨਰੇਗਾ ਜਿਹੜੀ ਆ ਉਹ 365 ਦਿਨ ਚੱਲੇ, ਮਜ਼ਦੂਰ ਨੂੰ ਵਾਜਬ ਰੇਟ ਮਿਲ ਕੇ ਦਿਹਾੜੀ ਜਾਂ ਕੰਮ ਦਿੱਤਾ ਜਾਵੇ। ਜਿਹੜਾ ਇਹਦੇ ਨਾਲ ਆਪਣਾ ਰੇਤ ਆ, ਰੇਤ ਲਗਭਗ 5500 ਰੁਪਏ ਪ੍ਰਤੀ ਸੈਂਕੜੇ ਹੋਈ ਆ, ਤੋਂ ਮਾਫੀਆ ਬੰਦ ਕਰਵਾ ਕੇ ਰੇਤ ਸਸਤੀ ਕਰਾਈ ਜਾਵੇ। ਜਿਹੜੇ ਮਜ਼ਦੂਰ ਤੇ ਮਿਸਤਰੀ ਆ ਉਹ ਘਰਾਂ 'ਚ ਵਿਹਲੇ ਹੈਗੇ ਆ। ਸੋ ਜਿੰਨੀ ਦੇਰ ਤੱਕ ਸਰਕਾਰ ਸਾਡੀਆਂ ਮੰਗਾਂ ਮੰਨਦੀ ਨਹੀਂ ਹੈਗੀ, ਇਹ ਅੰਦੋਲਨ ਇਸੇ ਤਰੀਕੇ ਨਾਲ ਜਾਰੀ ਹੋਊਗਾ। 1 ਦਸੰਬਰ ਨੂੰ ਮਾਵਾਂ ਭੈਣਾਂ ਦਾ ਹੁਣ ਵੱਡਾ ਇਕੱਠ ਕਰਾਂਗੇ ਔਰ ਫਿਰ ਆਪਣੀਆਂ ਮੀਟਿੰਗਾਂ ਵੀ ਹੈਗੀਆਂ। ਅਗਲੀ ਰਣਨੀਤੀ ਜਿਉਂ-ਜਿਉਂ ਇਹ ਮੋਰਚਾ ਚੱਲੂਗਾ ਆਪਾਂ ਉਲੀਕਦੇ ਰਹਾਂਗੇ। ਇਹ ਸਵਾਲ ਸਰਕਾਰਾਂ ਤੋਂ ਹੋਣਾ ਚਾਹੀਦਾ ਵੀ ਉਹ ਕਿੰਨਾ ਚਿਰ ਸਾਨੂੰ ਹੈੱਡਕੁਆਟਰਾਂ ਤੇ ਬਹਾਲਣਗੇ, ਅਸੀਂ ਓਨਾ ਚਿਰ ਬੈਠਾਂਗੇ। ਧੰਨਵਾਦ।
Bureau report, SMZ Punjab.